ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸੰਗਰੂਰ ਪਾਰਕ ਦੀ ਪੁਲ ਥੱਲੇ ਸਟਾਰਟ। ਤੁਸੀਂ ਵੀ ਆ ਜਾਓ ਸਾਰੇ, ਦੇਖੋ ਪਾਰਕ ਕਿੰਨਾ ਸੋਹਣਾ ਸੋਹਣਾ ਬਣਾਇਆ ਹੋਇਆ ਤੇ ਪੁਲ ਦੇ ਥੱਲੇ ਬਣਾਇਆ ਹੋਇਆ। ਸਾਰੇ ਇੱਥੇ ਵੀਰ ਭੈਣਾਂ ਇਕੱਠੇ ਹੋ ਕੇ ਇੰਜੋਏ ਕਰਦੇ ਆ, ਸੈਰ ਕਰਦੇ ਆ ਤੇ ਆਪਾਂ ਵੀ ਆਏ ਜੀ ਇੱਥੇ ਸੈਰ ਕਰਨ।
ਹੈਲੋ,
ਤੇ ਨਾਲੇ ਸਾਰਿਆਂ ਨੂੰ ਮਿਲਾਉਣੇ ਆ ਸੋਨੂੰ।
ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਸੰਗਰੂਰ ਆਏ ਹਾਂ ਆਪਣੇ ਭਾਣਜੇ ਦਾ ਬੇਟਾ ਵੇਖਣ ਤੇ ਆਪਾਂ ਉੱਥੇ ਲਵੇ ਬਣਿਆ ਹੋਇਆ ਸੀ ਪਾਰਕ ਬਹੁਤ ਵਧੀਆ ਪੁਲ ਦੇ ਥੱਲੇ, ਆਪਾਂ ਉਹਦੇ 'ਚ ਕੀਤੀ ਸੈਰ। ਦੇਖੋ ਜੀ, ਕਿੰਨਾ ਵਧੀਆ ਪਾਰਕ ਬਣਾਇਆ ਹੋਇਆ, ਬਹੁਤ ਹੀ ਸੋਹਣਾ ਪਾਰਕ ਬਣਿਆ ਹੋਇਆ। ਸੈਰ ਕਰਨ ਵਾਸਤੇ ਬਣਾਇਆ ਹੋਇਆ ਬਹੁਤ ਸੋਹਣਾ। ਤੇ ਅਸੀਂ ਵੀ ਇੱਥੇ ਸੈਰ ਕੀਤੀ ਅੱਜ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ।
ਆ ਜਾਓ, ਤੁਸੀਂ ਵੀ ਆ ਜਾਓ, ਕਿਉਂ ਸੰਗੀ ਜਾਂਦੇ ਹੋ?
ਆਜੋ। ਅੱਠ। ਕਿੰਨੀ ਸਾਫ਼ ਬਣਦੀ ਆ ਨਾ ਓਏ।
ਇਹ ਤਾਂ ਵਧੀਆ ਬਣਿਆ ਹੋਇਆ। ਸਾਰਿਆਂ ਦੀ ਵੀਡੀਓ ਬਣਦੀ ਐ ਐਸੇ। ਗਿਆ। ਗਵਰਨਮੈਂਟ ਨੇ ਬਣਾਇਆ ਇਹ ਪਾਰਕ?
ਪਹਿਲਾਂ ਬਣਾਇਆ ਤਾਂ ਗਵਰਨਮੈਂਟ ਨੇ, ਉਹ PWD ਵਾਲਿਆਂ ਨੇ।
ਹੈ ਜੀ?
PWD ਵਾਲਿਆਂ ਨੇ ਬਣਾਇਆ ਸੀਗਾ।
ਅੱਛਾ ਜੀ।
ਆਪਣਾ ਬਲਜਿੰਦਰ ਸਿੰਗਲਾ ਸੀਗਾ ਆਪਣਾ ਮਿਨਿਸਟਰ। ਹਾਂ, ਹੁਣ ਇਹਦੀ ਸਾਂਭ ਸੰਭਾਲ ਕਮੇਟੀ ਬਣੀ ਹੋਈ ਹੈ।
ਕਮੇਟੀ ਬਣੀ ਹੋਈ, ਉਹ ਚੰਦਾ ਇਕੱਠਾ ਕਰਦੇ ਨੇ ਜੀ।
ਅੱਛਾ।
5 ਮਹੀਨਿਆਂ ਮਗਰੋਂ 500।
ਪਹਿਲਾਂ ਤਾਂ ਉਹੀ ਕਰਦੇ ਸੀ, ਹੁਣ
ਸਾਲ ਦਾ 1000 ਰੁਪਏ ਲੈਂਦੇ ਨੇ ਸਭ ਤੋਂ, ਉਹਦੀ ਫਿਰ ਆ ਜਿਹੜੀ ਹੈਗੀ।
ਨਾ, ਬਹੁਤ ਵਧੀਆ, ਮਨ ਖੁਸ਼ ਹੁੰਦਾ ਹੈ ਨਾ।
ਢੱਠੇ ਬੈਠੇ ਹੁੰਦੇ ਸੀ।
ਹਾਂ, ਹਾਂ, ਨਾ ਬਹੁਤ ਵਧੀਆ।
ਮਿੱਟੀ ਰੇਤ ਹੀ ਰੇਤ।
ਬਹੁਤ, ਉਹ ਆਪਾਂ ਕਿਹੜਾ ਖਰਚਾ ਨਹੀਂ ਕਰਦੇ, ਬਿਮਾਰੀਆਂ ਤੇ ਕਰੀ ਜਾਂਦੇ।
ਨਹੀਂ, ਆ ਦੇਖੋ
ਕੋਈ ਬੱਚੇ ਆ, ਹੋਰ ਆ, ਬੁੜੇ ਆ, ਬਹੁਤ ਸ਼ਾਨਦਾਰ ਆ।
ਆ ਜਿਹੜਾ ਹੈਗਾ 200 ਗਜ਼ ਦਾ, ਹਾਂਜੀ। ਆਹ 250 ਗਜ਼ ਦਾ।
ਹਾਂਜੀ।
ਚੱਕਰ ਜਿਹੜਾ ਹੈਗਾ ਜੀ।
ਹਾਂਜੀ, ਹਾਂਜੀ। ਬਹੁਤ ਵਧੀਆ ਬਣਿਆ ਹੋਇਆ ਜੀ।
ਨਾ ਵਧੀਆ ਵਧੀਆ ਨੇ ਸਹੂਲਤਾਂ ਬੱਚਿਆਂ ਦੇ ਖੇਡਣ ਨੂੰ।
ਨਹੀਂ ਤਾਂ ਤੁਹਾਡੇ ਅਗਲੇ ਪਸ਼ੂ ਦਾ ਉਹੀ
ਪਾਣੀ ਵੀ ਦੇਖੋ, ਆਹ ਲਾਤੀ ਇਹਨਾਂ ਨੇ ਪਾਣੀ।
ਆਹ ਵਾਟਰ ਲੱਗਿਆ ਜੀ ਸਾਰਾ।
ਅਸੀਂ ਤਾਂ ਧਨੌਲੇ ਤੋਂ ਆਏ ਆ, ਇੱਥੇ ਮੇਰੇ ਭਾਣਜੇ ਦੇ ਬੇਟਾ ਹੋਇਆ ਸੀ।
ਅੱਛਾ ਜੀ।
ਇਹ ਕਹਿੰਦੇ ਉੱਥੇ ਪਾਰਕ ਵਧੀਆ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਲੈ ਕੇ ਆਉਣੇ ਆ।
ਅੱਛਾ ਅੱਛਾ, ਗਰੇਵਾਲ।
ਮੈਂ ਸੈਰ ਕਰਨ ਆਇਆ ਸੀ ਮੈਂ ਦੇਖਿਆ ਬੜਾ ਸ਼ਾਨਦਾਰ ਬਣਿਆ ਹੋਇਆ।
ਵਧੀਆ ਸਹੂਲਤ ਦਿੱਤੀ ਗਈ।
ਨਹੀਂ ਜੀ, ਸਾਫ ਸੁਥਰਾ ਹੈਗਾ, ਕੋਈ ਡੰਗਰ ਵੱਛਾ ਕੁਛ ਨਹੀਂ।
ਹਾਂ।
ਕੁਛ ਨਹੀਂ ਹੁੰਦਾ ਜੀ।
ਬਾਕੀਆਂ ਨਾਲ ਡੇਰਾ ਬਾਬੇ ਦਾ।
ਸਤਸੰਗ ਆ ਬਿਆਸ।
ਹਾਂਜੀ।
ਇਹ ਸਫਾਈ ਇਹ ਕਰ ਦਿੰਦੇ ਨੇ।
ਹਾਂ।
ਇਹ ਤਾਂ ਜੀ ਬਹੁਤ ਸਫਾਈ ਰੱਖਦੇ ਨੇ।
ਨਾ ਵਧੀਆ ਗੱਲ ਆ, ਵਧੀਆ ਗੱਲ ਆ।
ਵਧੀਆ ਲੱਗਦਾ ਜੀ।
ਕੋਈ ਆਉਂਦਾ ਹੀ ਜੀ ਇੱਥੇ।
ਵਿਹਲਾ ਕਿਤੇ।
ਫੇਰ ਕਿਤੇ ਆਉਂਦਾ ਹੀ ਨਹੀਂ ਅਗਲਾ, ਪਸ਼ੂਆਂ ਤੋਂ ਡਰਦਾ।
ਗੱਲ ਦਾ ਕੋਈ ਉਹ ਤਾਂ ਨਹੀਂ ਹੈਗਾ।
ਅਸੀਂ ਸ਼ਾਮ ਨੂੰ ਉੱਥੇ ਸਾਡੇ ਧਨੌਲੇ ਹੁਣ ਸੈਰ ਕਰਨ ਨਹੀਂ ਜਾਂਦੇ, ਪਸ਼ੂ ਬਾਹਰੇ ਖੜੇ ਨੇ ਸੜਕ ਤੇ।
ਤੁਸੀਂ ਇੱਕ ਚੀਜ਼ ਦੇਖੋ।
ਹਾਂ।
ਪਸ਼ੂ ਨਹੀਂ ਕੋਈ ਹੈਗਾ।
ਆਹ ਪਰਲੇ ਪਾਸੇ ਜਾਓ, ਆਹ ਜਿਹੜੀ ਗ੍ਰਿਲ ਹੈਗੀ ਆ, ਸਾਰੀ ਤੋੜ ਕੇ ਲੈ ਗਏ।
ਉਹੀ ਤਾਂ ਗੱਲ ਹੈ।
ਹਾਂ।
ਦੇਖੋ ਲੋਕਾਂ ਦਾ ਕੀ ਹੈ, ਕੀ ਸਾਹ ਕਿੰਨੇ ਦਾ ਹੈਗਾ।
ਕੀ ਹੈ ਇਹ?
ਹਾਂ।
ਕਿੰਨੇ ਕੁ ਦਾ ਵਿਕ ਜੂਗਾ।
ਨਾਲ ਦੀ ਨਾਲ।
ਹੈਂ, ਐਡੇ ਉਹ ਸਾਰੀ ਬਿਲਕੁਲ ਜਿੱਥੇ ਕੋਈ ਦਿਖਦਾ ਨਹੀਂ ਗਾ, ਤੋੜ ਕੇ ਲੈ ਗਏ।
ਹਾਂ, ਬਸ ਲੋਕਾਂ ਦੀ ਬੇਵਕੂਫੀ ਆ।
ਬਹੁਤ ਵਧੀਆ।
ਹਾਂ।
ਪਤਾ ਹੀ ਆ।
ਆਹ ਗਲਾਸ ਲਾ ਦੋ, ਉੱਥੇ ਗਲਾਸ ਲੈ ਜਾਂਦੇ।
ਹਾਂ, ਲੈ ਦੱਸੋ।
ਹਾਂ।
ਦੇਵ ਸਿੰਘ ਸੀ, ਉਹਦਾ ਮੁੰਡਾ ਰਿੰਕੂ, ਉਹ ਅਸਿਸਟੈਂਟ ਲੱਗਾ ਬਾਹਰ।
ਦਰਸ਼ਨਾਂ ਦਾ ਬਹੁਤ ਵਧੀਆ ਰਿਹਾ।
ਹਾਂਜੀ।
ਦਰਸ਼ਨਾਂ ਵਧੀਆ ਰਿਹਾ।
ਦਰਸ਼ਨ ਇੰਸਪੈਕਟਰ ਤਿਆਰ ਹੋਇਆ। ਹਾਂਜੀ, ਉੱਥੇ ਹੀ, ਹਾਂਜੀ, ਕਲਾਸ ਕਰਕੇ ਉੱਥੇ ਕੀਤਾ।
ਬਹੁਤ ਵਧੀਆ।
ਇੱਕ ਰਮੇਸ਼ ਦਾ ਕਈ ਨੇ ਕਰਵਾ ਦਿੱਤਾ।
ਹਾਂਜੀ ਹਾਂਜੀ।
ਤਾਂ ਪੰਜ ਛੇ ਆਦਮੀ ਸੀ ਜਿਹੜੇ ਪੰਜ ਛੇ ਸੀ ਬਣਾਉਂਦੇ ਦੇ, ਉਹ ਹੀ ਤੋਂ ਕਲਾਸੀ ਮਿਸਟਰ ਸੀ, ਉਹ ਸਾਰੇ ਪ੍ਰਾਈਮੇਟ ਭੇਜ ਤੇਰੀ ਟੀਚਰ।
ਬਹੁਤ ਵਧੀਆ।
ਚਲੋ ਜੀ, ਆਪਾਂ ਵੀ ਤੁਹਾਡੀ ਪਾਰਕ ਦੀ YouTube ਤੇ ਪਾਊਂ ਮੈਂ ਵੀਡੀਓ, ਵੀ ਇਸ ਤਰ੍ਹਾਂ ਸਾਰੇ ਹੋਰ ਵੀ ਕਰਨਾ ਚਾਹੀਦਾ, ਉਪਰਾਲਾ ਕਰਨਾ ਚਾਹੀਦਾ ਸਾਰਿਆਂ ਨੂੰ।
ਬਹੁਤ ਦਰਖਤ ਲੱਗਣ।
ਨਹੀਂ ਜੀ, ਇਹ ਸੈਰ ਨਾਲ ਬੜਾ ਫਰਕ ਪੈਂਦਾ।
ਹਾਂਜੀ ਹਾਂਜੀ।
ਬਹੁਤ ਹੈ ਜੀ।
ਹੁਣ ਬੀਬੀਆਂ ਨਹੀਂ ਨਿਕਲਦੀਆਂ ਬਾਹਰ, ਨਾ ਜਵਾਕ ਨਿਕਲਦੇ ਆ।
ਲੇਡੀ ਜਾਂਦੀਆਂ ਬਹੁਤ ਆਉਂਦੀਆਂ ਜੀ, ਲੇਡੀ ਸਵੇਰੇ ਵੀ ਬਹੁਤ ਆਉਂਦੀਆਂ ਨੇ।
ਹਾਂਜੀ ਹਾਂਜੀ।
ਵਿਚਾਲੇ ਬੈਠੇ ਹੁੰਦੀਆਂ।
ਹਾਂਜੀ।
ਬਹੁਤ ਵਧੀਆ ਜੀ।
ਉਹਨਾਂ ਲਈ ਅਲੱਗ ਬਣਾ ਰੱਖਿਆ।
ਨਾ ਵਧੀਆ ਵਧੀਆ।
ਪੱਖਾ ਵੀ ਲੱਗਿਆ ਹੋਇਆ।
ਹਾਂ, ਪੱਖਾ ਲੱਗਿਆ ਹੋਇਆ ਉੱਥੇ। ਜਾ ਕੇ ਆਏ ਅਸੀਂ, ਉੱਧਰ ਵੀ ਜਾ ਕੇ ਆਏ। ਵੀ ਵਧੀਆ ਗੱਲ ਹੈ।
ਇਹ ਤਾਂ ਜਿਹੜਾ ਇਹਨਾਂ ਦਾ ਪ੍ਰਧਾਨ ਆ, ਉਹਨੇ ਬਹੁਤ ਮਿਹਨਤ ਕੀਤੀ ਹੈ।
ਅੱਛਾ।
ਨਹੀਂ ਜੀ, ਬਹੁਤ
ਇੰਨੀ ਮਿਹਨਤ ਉਹਨੇ ਕੀਤੀ ਹੈ।
ਇੱਥੇ ਸੈਰ
ਜਿਹੜੀ ਕਮੇਟੀ ਬਣੀ ਹੋਈ ਹੈ।
ਇੱਥੇ ਸੈਰ ਕੋਈ ਨਹੀਂ ਕਰਦਾ।
ਅੱਛਾ।
ਸਾਰੇ ਨੇ ਰਲ ਕੇ ਕਲੈਕਸ਼ਨ ਕਰਨੀ ਬਹੁਤ ਔਖਾ ਹੈ।
ਨਾ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ।
ਮਿਹਨਤ ਬਹੁਤ।
ਕਰਦਾ ਨਹੀਂ ਕੋਈ ਮੂਹਰੇ, ਜੇ ਇੱਕ ਜਣਾ ਲੱਗਦਾ, ਜੇ ਮਗਰ ਸਾਰੇ ਲੱਗਣ ਨਾ, ਸਹਿਯੋਗ ਦੇਣ ਫੇਰ ਆ।
ਹੁਣ ਤਾਂ ਕਮੇਟੀ ਬਣ ਗਈ ਨਾ, ਹੁਣ ਤਾਂ ਜਾ ਜਾਂਦੇ ਸਾਰੀ ਕਲੋਨੀ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ। ਮੇਰੇ ਉਪਰਾਲੇ ਦਾ ਕੰਮ ਹੁੰਦਾ ਜੀ ਇਹ। ਠੀਕ ਹੈ ਜੀ।
ਹਾਂ।
ਚਾਰ ਦੱਸੋ ਵੀ ਕਿਹਨੇ ਕੀ ਬਣਾਇਆ?
ਬਣਾਉਣਾ ਕੀ?
ਅਸੀਂ ਤਾਂ ਅੱਜ ਗੁੱਗੇ ਦਾ ਮੱਥਾ ਟੇਕ ਕੇ ਆਏ ਆਂ।
ਅੱਛਾ ਜੀ।
ਨਹੀਂ, ਸਾਡੇ ਨਾ ਉੱਥੇ ਲੱਡੇ 3 ਦਿਨ ਚੱਲਦੇ।
ਹਾਂਜੀ, ਲੱਡੇ ਮੇਲਾ ਭਰਦਾ।
ਹਾਂਜੀ, 3 ਦਿਨ।
ਹਾਂ, ਭਰਦਾ ਉੱਥੇ ਲੱਡੇ ਮੇਲਾ।
ਫਿਰ ਉਸ ਕਰਕੇ।
ਬਹੁਤ ਵਧੀਆ ਬਣਾਇਆ, ਜਿਹੜੀ ਸਹੂਲਤ ਬਣਾਈ ਬਹੁਤ ਵਧੀਆ ਲੱਗੀ। ਹਾਂ, ਇਹ ਹੁਣ ਫਿਰ ਕਮੇਟੀ ਕੰਮ ਕਰਦੀ ਆ? ਕਮੇਟੀ ਕੰਮ ਕਰਦੀ।
12 ਮਹੀਨੇ 30 ਦਿਨ ਆਉਂਦੇ ਆ ਇੱਥੇ।
ਅੱਛਾ ਜੀ।
ਬੀਬੀਆਂ ਹੁੰਦੀਆਂ ਨੇ ਅੱਜ ਤੱਕ।
ਅੱਛਾ ਜੀ।
ਅਸੀਂ ਐਕਸਰਸਾਈਜ਼ ਵਗੈਰਾ ਵੀ ਕਰਦੇ ਹਾਂ, ਵਧੀਆ ਰੌਣਕ ਲਾਉਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਅੱਛਾ ਜੀ, ਇੱਥੇ ਬਣਾਈਆਂ ਫਿਰ ਤੀਆਂ? ਚਲੋ ਵਧੀਆ।
ਥੋੜਾ ਜਿਹਾ ਬਸ ਇੱਕ ਇੱਥੇ ਡੈਥ ਜਿਹੀ ਹੋ ਗਈ ਇਹਨਾਂ ਦੇ ਘਰਾਂ 'ਚ, ਤਾਂ ਕਰਕੇ ਮੁੰਡਾ ਗੱਭਰੂ ਆ।
ਚਲੋ ਫਿਰ ਆਪਾਂ ਨੂੰ ਐ ਹੋ ਜਾਂਦਾ ਨਾ ਥੋੜਾ ਜਿਹਾ, ਖੇੜੇ ਸੁੱਖ ਤਾਂ ਵਿਹੜੇ ਸੁੱਖ, ਹਨਾ?
ਅਸੀਂ ਇੱਥੇ ਤੀਆਂ।
ਸਾਰਾ ਦੇਖਣਾ ਪੈਂਦਾ।
ਇੰਨਾ ਇਕੱਠ ਹੁੰਦਾ, ਇੰਨਾ ਨੱਚਦੀਆਂ ਕੁੜੀਆਂ।
ਹਾਂਜੀ।
ਸਾਡੇ ਤਾਂ ਕਿੱਟੀ ਕੁੱਟੀ ਇੱਥੇ ਨੇ ਸਭ।
ਨਾ ਵਧੀਆ ਵਧੀਆ। ਨਹੀਂ ਊਂ ਭੈਣੇ, ਆਪਾਂ ਘਰਾਂ ਚੋਂ ਨਿਕਲ ਕੇ ਕਿਸੇ ਦੇ ਘਰੇ ਹੁਣ ਜਾਣ ਦਾ ਟਾਈਮ ਹੈ ਨਹੀਂਗਾ ਹੁਣ। ਤੇ ਇੱਥੇ ਹੁਣ ਆਪਾਂ ਆ ਜਾਂਦੇ ਵੀ ਸਾਰੀਆਂ ਇਕੱਠੀਆਂ ਹੋ ਕੇ ਗੱਪਾਂ ਮਾਰੀਏ। ਹਾਂ, ਬਿੰਦ ਬੰਦੇ ਨੂੰ ਫ੍ਰੀ ਹੋਣਾ ਜ਼ਰੂਰੀ ਆ, ਟੈਨਸ਼ਨ ਫ੍ਰੀ ਨਹੀਂ, ਹਰੇਕ ਦੀ ਜ਼ਿੰਦਗੀ ਅੱਜ ਕੱਲ੍ਹ ਟੈਨਸ਼ਨ ਭਰੀ ਆ। ਇਹ ਬੀਬੀਆਂ ਦਾ ਗਰੁੱਪ ਆ, ਬੀਬੀਆਂ ਦਾ ਗਰੁੱਪ ਆ।
ਪਹਿਲਾਂ ਤਾਂ ਦੋ ਬੈਂਚ ਤੇ ਪੁੱਤਾ, ਕਹਿ ਕੇ ਬੈਂਚ
ਹੋਰ ਲਵਾਏ।
ਨਹੀਂ, ਵਧੀਆ ਵਧੀਆ ਗੱਲ ਆ, ਵਧੀਆ ਗੱਲ।
ਜ਼ਿਆਦੇ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਬਹੁਤ ਜੀ ਲੱਗਦਾ ਹੈ। ਸਾਨੂੰ ਤਾਂ ਐ ਲੱਗੂ 5 ਵਜੇ ਤੋਂ ਬਸ ਵੀ ਹੁਣ ਚੱਲੀਏ।
ਹਾਂ ਨਾ, ਫਿਰ ਇੱਕ ਖੋਜ ਹੀ ਪੈਣ ਲੱਗ ਜਾਂਦੀ ਹੈ ਅੰਦਰ ਵੀ ਜਾਈਏ ਆਪਾਂ।
ਜੇ ਨਹੀਂ ਇੱਕ ਦੂਸਰੇ ਨੂੰ ਫੋਨ।
ਵੀ ਆਪਾਂ ਜਾਈਏ। ਹਾਂ, ਵੀ ਜਾਈਏ।
ਅਸੀਂ ਬੰਗੇਰ ਜੱਟਾਂ ਵਾਲੇ ਜੀ। ਹਾਂਜੀ।
ਇੱਥੇ ਬੱਚਾ ਕਿੱਥੋਂ ਠੀਕ ਹੈ।
ਮੈਂ ਉੱਥੇ ਹੋਇਆ? ਮੇਰੇ ਘਰ ਵਾਲੇ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਨੇ।
ਅੱਛਾ।
ਹਾਂ, ਮੈਂ ਐਮਸੀ ਹਾਂ ਸਾਬਕਾ।
ਕਾਕਾ ਵੀ ਇੱਥੇ ਬੈਠੇ
ਮੇਰੇ ਭਾਣਜੇ ਦਾ ਬੇਟਾ ਹੋਇਆ ਸੀ।
ਅੱਛਾ।
ਅਸੀਂ ਉੱਥੇ ਚਲੇ ਗਏ ਛੁੱਟੀ ਲੈ ਕੇ।
ਅੱਜ ਹੋਇਆ? ਅੱਛਾ।
ਇਹ ਇੱਧਰ ਸੈਰ ਕਰਨ ਆਏ ਸੀ, ਮੈਂ ਕਿਹਾ ਚਲ ਮੈਂ ਵੀ ਹਾਂਜੀ, ਨਾਰਮਲ।
ਨਹੀਂ, ਨਾਰਮਲ ਹੋਇਆ? ਅੱਜ ਹੀ ਹੋਇਆ?
ਹਾਂਜੀ। ਆ ਗਰੇਵਾਲ ਡਾਕਟਰ।
ਲਓ ਜੀ, ਆਪਾਂ ਹੁਣ ਬਹੁਤ ਮਸਤੀ ਕੀਤੀ ਇੱਥੇ ਖੂਬ ਸਾਰੀ, ਸਾਰਿਆਂ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਨਾਲ ਲੈ ਕੇ ਚੱਲੇ ਆਂ ਯਾਦਾਂ ਨੂੰ ਸਮੇਟ ਕੇ। ਤੇ ਇਹੋ ਜਿਹੇ ਉਪਰਾਲੇ ਹਰੇਕ ਪਿੰਡ ਵਿੱਚ ਕਰਨੇ ਚਾਹੀਦੇ ਨੇ, ਤਾਂ ਕਿ ਭੈਣਾਂ ਤੇ ਬੱਚੇ ਕਿਸੇ ਜਗ੍ਹਾ ਤੇ ਵਿਹਲੀ ਤੇ ਬੈਠ ਕੇ ਖੇਡ ਸਕਣ ਤੇ ਆਪਣੇ ਮਨ ਦੀਆਂ ਗੱਲਾਂ ਕਰ ਸਕਣ। ਬਹੁਤ ਹੀ ਵਧੀਆ ਲੱਗਿਆ ਮੈਨੂੰ ਇਹ ਪਾਰਕ ਬਣਿਆ ਹੋਇਆ, ਫੁੱਲ ਮਸਤੀ ਕੀਤੀ ਅਸੀਂ ਵੀ ਉੱਥੇ। ਤੇ ਮੈਂ ਵੀਡੀਓ ਆਪਣੀ ਵੀ ਬਣਾਈ ਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨੇ।
ਤੇ ਮੇਰਾ ਤਾਂ ਆਉਣ ਨੂੰ ਦਿਲ ਨਹੀਂ ਸੀ ਕਰਦਾ ਉੱਥੋਂ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਵੀ ਤੁਸੀਂ ਫੇਰ ਸਾਡੇ ਕੋਲ ਆਉਣਾ ਕਿਸੇ ਦਿਨ। ਤੇ ਬਹੁਤ ਹੀ ਭੈਣਾਂ ਨੇ ਗੱਲਾਂ ਸੁਣਾਈਆਂ ਮੈਨੂੰ। ਤੇ ਫਿਰ ਉਹਨਾਂ ਨੇ ਸਾਡੇ ਨਾਲ ਰਿਸ਼ਤੇਦਾਰੀਆਂ ਵੀ ਕੱਢ ਲਈਆਂ। ਚਲੋ ਜੀ, ਜਦੋਂ ਕਿਤੇ ਆਉਣੇ ਆ, ਆਪਾਂ ਨੂੰ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ ਤਾਂ ਉਹਨੂੰ ਜ਼ਰੂਰ ਆਪਾਂ ਨੂੰ ਕੈਚ ਕਰਨਾ ਚਾਹੀਦਾ ਤੇ ਅੱਗੇ ਵੀਡੀਓ ਨੂੰ ਵੀ ਸ਼ੇਅਰ ਕਰਨਾ ਚਾਹੀਦਾ, ਤਾਂ ਕਿ ਸਾਰੇ ਭੈਣ ਭਾਈ ਹੋਰ ਵੀ ਉਪਰਾਲਾ ਕਰ ਸਕਣ ਆਪਣੇ ਪਿੰਡਾਂ ਵਿੱਚ। ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ ਜੀ ਹੁਣ। ਅੱਗੇ ਤਾਂ ਬੀਬੀਆਂ ਇੱਕ ਦੂਜੀ ਕੋਲ ਜਾ ਕੇ ਆਪਣਾ ਢਿੱਡ ਫੋਲ ਲੈਂਦੀਆਂ ਸੀ, ਦੁੱਖ ਸੁੱਖ ਕਰ ਲੈਂਦੀਆਂ।